ਆ ਹੈਗਾ ਜੀ ਹਿਮਾਚਲ ਵਾਲਾ ਨੰਗਲ ਡੈਮ, ਜਿੱਥੋਂ ਕਪਾਟ ਖੁੱਲ੍ਹਦੇ ਨੇ ਤੇ ਇਹ ਸਾਰਾ ਪਾਣੀ ਪੰਜਾਬ ਆਉਂਦਾ ਤੇ ਪੰਜਾਬ ਤੋਂ ਅੱਗੇ ਤੁਹਾਨੂੰ ਪਤਾ ਹੈ ਕਿ ਕਿੱਥੇ ਕਿੱਥੇ ਜਾਂਦਾ। ਪਰ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਹਿਮਾਚਲ ਵਾਲੇ ਲੋਕ ਨੇ ਜਿਹੜੇ, ਉਹ ਇਸ ਦੇ ਵਿੱਚ ਫਿਰਦੇ ਨੇ, ਇਸ ਦੇ ਨੇੜੇ ਤੇੜੇ ਰਹਿੰਦੇ ਨੇ, ਪਰ ਜੋ ਆਪਾਂ ਦੇਖਦੇ ਹਾਂ ਤਾਂ ਇੱਕ ਵਾਰ ਬਾਈ ਜੀ ਡਰ ਲੱਗਦਾ। ਤੁਸੀਂ ਦ੍ਰਿਸ਼ ਦੇਖ ਸਕਦੇ ਹੋ ਬਾਈ ਜੀ, ਚਾਰੇ ਪਾਸੇ ਪਾਣੀ ਹੀ ਪਾਣੀ ਹੈ, ਚਾਰੇ ਪਾਸੇ ਪਹਾੜ ਹੀ ਪਹਾੜ ਨੇ ਬਾਈ ਜੀ। ਪਤਾ ਨਹੀਂ ਕਿੰਨਾ ਕੁ ਡੂੰਘਾ ਹੋਏਗਾ, ਆਪਾਂ ਨੂੰ ਤਾਂ ਲੱਗਿਆ ਬਾਈ ਜੀ ਡਰ। ਆਹ ਦੇਖੋ, ਲੋਕ ਕਿਸ਼ਤੀਆਂ ਦੇ ਵਿੱਚ ਜਾ ਕੇ ਘੁੰਮ ਰਹੇ ਨੇ, ਪਰ ਬਾਈ ਜੀ ਆਪਾਂ ਰਿਸਕ ਨਹੀਂ ਲਿਆ। ਬਾਕੀ ਤੁਸੀਂ ਵੀਡੀਓ ਦੇਖੋ ਬਾਈ ਜੀ, ਦ੍ਰਿਸ਼ ਦੇਖੋ ਬਾਈ ਜੀ, ਕਿੰਨਾ ਖਤਰਨਾਕ ਆ। ਜਦੋਂ ਪਾਣੀ ਆਉਂਦਾ ਹੋਏਗਾ ਕਿੰਨਾ ਕੁ ਖਤਰਨਾਕ ਹੋਰ ਹੁੰਦਾ ਹੋਵੇਗਾ। ਇਹ ਹਿਮਾਚਲ ਦਾ ਨੰਗਲ ਡੈਮ ਆ ਇਹ।
ਆਹ ਦੇਖੋ ਜੀ, ਇਹ ਆ ਰਹੀ ਆ ਕਿਸ਼ਤੀ, ਇਹਦੇ 'ਚ ਬੈਠ ਕੇ ਕਹਿੰਦਾ ਮਨੂ ਜਾਣਾ। ਇਹਦੇ 'ਚ ਮੋਟਰਸਾਈਕਲ ਵੀ ਰੱਖ ਸਕਦੇ ਆ। ਦੇਖ ਪਾਣੀ ਕਿਵੇਂ ਟੱਕਰ ਮਾਰ ਰਿਹਾ ਉਹਨੂੰ, ਘੁੰਮ ਗਈ। ਆਹ ਦੇਖੋ ਜੀ, ਦੂਰ ਦੂਰ ਤੱਕ ਬਾਈ, ਜਦੋਂ ਇਹਦੇ ਕਪਾਟ ਖੋਲ੍ਹਦੇ ਆ ਨਾ, ਜਦੋਂ ਪਾਣੀ ਵੱਧ ਜਾਂਦਾ ਤਾਂ ਉਸ ਤੋਂ ਬਾਅਦ ਤਾਂ ਬਾਈ ਜੀ ਪਾਣੀ ਪਤਾ ਨਹੀਂ ਕਿੱਥੇ ਕਿੱਥੇ ਜਾਂਦਾ। ਆ ਜਿਹੜੇ ਪਹਾੜ ਦਿਖ ਰਹੇ ਦੇਖੋ, ਉਹ ਦੇਖੋ ਵਿੱਚ, ਇਹ ਸਾਰੇ ਢੱਕੇ ਜਾਂਦੇ ਆ ਪਾਣੀ ਨਾਲ। ਆਹ ਦੇਖੋ। ਅੱਛਾ, ਕਿੰਨੇ ਕਿਲੋਮੀਟਰ ਆ? ਅੱਛਾ, ਆ ਦੇਖੋ ਜੀ, ਇਹ ਸਾਰਾ ਦੇਖੋ ਪਾਣੀ ਪਾਣੀ। ਉਹ ਦੇਖੋ ਕਿਸ਼ਤੀ, ਲੋਕ ਬੈਠੇ ਆ ਉਹਦੇ 'ਚ। ਆ ਦੇਖੋ ਜੀ, ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇੱਧਰੋਂ ਖੁੱਲ੍ਹਦੇ ਆ ਦਰਵਾਜ਼ੇ ਪਾਣੀ, ਜਦੋਂ ਪਾਣੀ ਪਹਾੜਾਂ 'ਚ ਆਉਂਦਾ ਬਹੁਤ ਜ਼ਿਆਦਾ। ਦੇਖੋ ਤਾਂ ਨਜ਼ਾਰਾ ਇੱਥੇ ਨਜ਼ਾਰਾ ਬਹੁਤ ਜ਼ਿਆਦਾ ਬਾਈ ਜੀ, ਇੱਥੇ ਆ ਕੇ ਦੇਖੋ, ਘੈਂਟ ਚੀਜ਼ ਹੈ।